ਆਹ ਦੇਖੋ ਵੀਰ, ਪਤਾ ਨਹੀਂ ਕੀ ਤਿਆਰ ਕਰ ਲਿਆ ਇੱਥੇ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਿਸਾਨਾਂ ਲਈ। ਜੀਪ ਵੀ ਨਾਲ ਹੀ ਹੈ ਨਾ ਵੀ, ਜੀਪ ਇਹ ਟਰਾਲੀ ਲਾ ਕੇ ਦੇਖੋ ਜੁਗਾੜ ਲਾਇਆ ਹੈ ਪੂਰਾ। ਇਹ ਵੀ ਚੀਜ਼ ਅਲੱਗ ਜੀ ਆ। ਤੁਸੀਂ ਪੂਰਾ ਤੇ ਜੀਪ ਦੇ ਅੱਗੇ ਲਾ ਕੇ ਟਰੈਕਟਰ ਤੇ ਕਹਿੰਦਾ ਨਾ ਹੈ ਨਹੀਂ ਸੀ, ਟਰੈਕਟਰ ਟਰਾਲੀ ਇੱਥੇ ਖੜੇ ਹੋਏ ਕਿਸਾਨਾਂ ਦੇ ਤੇ ਇਵੇਂ ਚਲਾਏ ਜਾਂਦੇ ਕਿਸਾਨੀ ਦੋਨੋਂ ਤੁਸੀਂ।
ਇਹਦੇ ਚ ਆਪਾਂ ਨੇ ਗੋਭੀ ਪਾਈ ਆ ਤੇ ਮਸ਼ਰੂਮ ਪਾਇਆ, ਪਨੀਰ ਪਾਇਆ ਜੀ।
ਹਾਂਜੀ ਅੱਛਾ ਜੀ।
ਤੇ ਕਾਫੀ ਆਈਟਮਾਂ, ਮਟਰ ਪਾਈਆਂ ਨੇ, ਬੀਨਸ ਪਾਏ ਨੇ ਤੇ ਵੈਜ ਬਿਰਆਨੀ ਬਣਾਈ ਹੈ ਅਸੀਂ।
ਵੈਜ ਬਿਰਆਨੀ ਬਣਾਈ ਦੁਆ ਦੋਹਰੀ ਵਾਰੀ ਲੈਣਗੇ ਅੰਕਲ ਨੇ, ਕਹਿੰਦਾ ਵਧੀਆ ਲੱਗੀ ਹੈ ਨਾ ਅੰਕਲ, ਦੋਹਰੀ ਵਾਰੀ ਲੈ ਲਈ ਹੈ?
ਹਾਂਜੀ ਹਾਂਜੀ, ਦੋ ਵਾਰ ਲਈ ਹੈ।
ਤੇ ਹਰ ਚੀਜ਼ ਝੋਲਾਂ ਦੇ ਵਿੱਚ ਪਾ ਕੇ ਲਿਆਏ ਆ। ਦੇਖੋ ਤੁਸੀਂ, ਇੱਕ ਵਾਰੀ ਫਿਰ ਦਿਖਾ ਦਾਂਗਾ ਤੁਹਾਨੂੰ ਹਨਾ, ਕਲੋਜ਼ ਕਰਕੇ ਥੋੜਾ ਜਿਹਾ। ਬਿਰਆਨੀ ਤਿਆਰ ਕੀਤੀ ਵੀਰਾਂ ਨੇ। ਭਾਜੀ, ਅਹ ਇਹ ਜਿਹੜੇ ਤੁਸੀਂ ਇਹ ਕਿੰਨੇ ਕਿੰਨੇ ਮਤਲਬ ਕਿੰਨੇ ਲੈ ਕੇ ਆਏ ਸੀ ਟੋਟਲ, ਕਿੰਨੇ ਪਤੀਲੇ ਟੋਟਲ ਲੈ ਕੇ?
ਇਹ ਚਾਰ ਸੀਗੇ ਜੀ ਤੁਸਕ, ਚਾਰ ਤੁਸਕ ਸੀਗੇ ਜੀ।
ਚਾਰ
ਹਾਂਜੀ, ਇਹ ਤਿੰਨ ਵਰਤ ਗਏ ਨੇ ਤੇ ਇੱਕ ਰਹਿ ਗਿਆ।
ਦੋ,
ਹਾਂਜੀ, ਦੋ ਕੁ ਕੁਇੰਟਲ ਦੇ ਨੇੜੇ ਹੋ ਗਿਆ ਜੀ।
ਬਿਲਕੁਲ ਦੋ ਕੁਇੰਟਲ ਦੇ ਨੇੜੇ ਆ ਬਿਰਆਨੀ ਤਿਆਰ ਕੀਤੀ ਸੀ ਇਹਨਾਂ ਨੇ।
ਹਾਂਜੀ ਹਾਂਜੀ।
ਆਹ ਦੇਖੋ ਵੀਰ, ਪਤਾ ਨਹੀਂ ਕੀ ਤਿਆਰ ਕਰ ਲਿਆ ਇੱਥੇ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਿਸਾਨਾਂ ਲਈ ਇਹ ਵੈਜ ਬਿਰਆਨੀ, ਇਹਦੇ ਨਾਲ ਪਤਾ ਨਹੀਂ ਕੀ ਪਾਈ ਜਾਂਦੇ ਨਾਲ, ਜਾਂ ਉਹ ਪੁੱਛਾਂਗੇ ਵੀਰਾਂ ਕੋਲੋਂ। ਕੁਛ ਅਲੱਗ ਹੀ ਚੀਜ਼ ਬਣਾ ਕੇ ਆਏ ਲੰਗਰ ਦੇ ਵਿੱਚ। ਸ਼ੰਭੂ ਬਾਰਡਰ ਦੇ ਰੰਗ ਤੁਹਾਨੂੰ ਦਿਖਾ ਰਹੇ ਆ, ਵੀਰ ਲੈ ਕੇ ਜਾ ਰਹੇ ਇੱਥੋਂ ਖਾ ਕੇ। ਮਤਲਬ ਆਪਾਂ ਵੀ ਖਾਧੀ ਜਦੋਂ ਪਤਾ ਲੱਗਾ ਬਹੁਤ ਘੈਂਟ ਚੀਜ਼ ਆ। ਭਾਜੀ, ਇਹ ਇਹ ਕੀ ਚੀਜ਼ ਆ?
ਚਟਨੀ ਹੈ ਜੀ।
ਇਹ ਆਪ ਤਿਆਰ ਕੀਤੀ ਆ?
ਹਾਂਜੀ ਹਾਂਜੀ।
ਬਿਲਕੁਲ ਆਪ ਆਪ ਮਸਾਲੇ ਤਿਆਰ ਕੀਤੀ ਹੈ। ਤੇ ਇਹਦੇ ਵਿੱਚ ਕੀ ਕੁਛ ਪਾਇਆ ਭਾਜੀ?
ਇਹ ਵੀਰੇ ਇਹਦੇ ਚ ਆਪਾਂ ਨੇ ਗੋਭੀ ਪਾਈ ਆ ਤੇ ਮਸ਼ਰੂਮ ਪਾਇਆ, ਪਨੀਰ ਪਾਇਆ ਜੀ।
ਹਾਂਜੀ। ਅੱਛਾ ਜੀ।
ਤੇ ਕਾਫੀ ਆਈਟਮਾਂ, ਮਟਰ ਪਾਈਆਂ ਨੇ, ਬੀਨਸ ਪਾਏ ਨੇ ਤੇ ਵੈਜ ਬਿਰਆਨੀ ਬਣਾਈ ਹੈ ਅਸੀਂ।
ਵੈਜ ਬਿਰਆਨੀ ਬਣਾਈ ਹੈ?
ਹਾਂਜੀ ਹਾਂਜੀ ਹਾਂਜੀ।
ਆਪ ਹੀ ਤਿਆਰ ਕੀਤੀ ਤੁਸੀਂ?
ਹਾਂਜੀ, ਇਹ ਆਪ ਹੀ, ਮਤਲਬ ਸਾਰੇ ਨੌਜਵਾਨ ਵੀਰ ਇਕੱਠੇ ਹੋ ਕੇ ਨਾ, ਜਿੰਨੇ ਫਰੈਂਡਸ ਫਰੈਂਡ ਸਰਕਲ ਸੀਗਾ ਸਾਡਾ, ਇਕੱਠੇ ਹੋ ਕੇ ਫਿਰ ਬਣਾਈ ਹੈ ਜੀ।
ਅੱਛਾ ਜੀ। ਹਾਂਜੀ ਹਾਂਜੀ। ਪਿੰਡ ਵਾਲੇ ਜਿੰਨੇ ਮੁੰਡੇ ਸੀ ਤੁਸੀਂ ਹਨਾ ਮਿਲ ਕੇ ਆਪ ਤਿਆਰ ਕੀਤੀ। ਦੇਖੋ ਵੀਰ ਨੌਜਵਾਨ ਦੇ ਵਿੱਚ ਵੀਰਾਂ 'ਚ ਕਿੰਨਾ ਜਜ਼ਬਾ ਹੈ, ਸੇਵਾ ਦਾ ਭਾਵਨਾ ਸੀ। ਦੇਖੋ ਤੁਸੀਂ ਪਨੀਰ ਪਾ ਕੇ ਸਾਰਾ ਕੁਝ ਵੈਜ ਬਿਰਆਨੀ ਤਿਆਰ ਕੀਤੀ ਤੇ ਨਾਲ ਇਹ ਚਟਨੀ ਤਿਆਰ ਕਰਕੇ ਲਿਆਏ ਵੀਰ। ਆ ਵੀਰ ਜੀ, ਕਿਹੜਾ ਪਿੰਡ ਆਪਣਾ?
ਇਹ ਰਾਮਪੁਰ ਖੁਰਦ ਹੈ ਜੀ।
ਰਾਮਪੁਰ ਖੁਰਦ,
ਹਾਂਜੀ, ਇੱਥੋਂ ਹੋਊਗਾ ਸੱਤ ਅੱਠ ਕਿਲੋਮੀਟਰ।
ਸੱਤ ਅੱਠ ਕਿਲੋਮੀਟਰ।
ਹਾਂਜੀ ਹਾਂਜੀ, ਲੋਕਲ ਹੀ ਇੱਥੋਂ।
ਠੀਕ।
ਹਾਂਜੀ।
ਤੁਸੀਂ ਦੇਖੋ ਵੀਰ ਆਪਣੀ ਆ- ਆਪ ਸੇਵਾ ਕਿਵੇਂ ਨਿਭਾ ਰਹੇ ਆ, ਵਿੱਚ ਸਾਰੀ ਚੀਜ਼ ਜਿਵੇਂ ਤਿਆਰ ਕਰਕੇ ਆਪਣੀ ਮ- ਮਿਹਨਤ ਨਾਲ, ਕਿਉਂਕਿ ਦੇਖਿਆ ਜਾਏ ਤੇ ਅੱਜ ਕੱਲ੍ਹ ਦੇ ਨੌਜਵਾਨ ਇੰਨੀ ਹਿੰਮਤ ਨਹੀਂ ਕਰਦੇ, ਪਰ ਇਹ ਵੀਰ ਸ- ਆਪਣੇ ਪਿੰਡ ਦੇ ਆ ਸਾਰੇ ਜਣੇ ਰਲ ਕੇ ਆਹ ਚੀਜ਼ ਤਿਆਰ ਕਰਕੇ ਲਿਆਏ ਆ ਤੇ ਬਹੁਤ ਵਧੀਆ ਮੈਸੇਜ ਆ ਰਿਹਾ। ਤੇ ਭਾਜੀ, ਅਹ ਇਹ ਜਿਹੜੇ ਤੁਸੀਂ ਇਹ ਕਿੰਨੇ ਕਿੰਨੇ ਮਤਲਬ ਕਿੰਨੇ ਲੈ ਕੇ ਆਏ ਸੀ ਟੋਟਲ, ਕਿੰਨੇ ਪਤੀਲੇ ਟੋਟਲ ਲੈ ਕੇ?
ਇਹ ਚਾਰ ਸੀਗੇ ਜੀ ਤੁਸਕ, ਚਾਰ ਤੁਸਕ ਸੀਗੇ ਜੀ।
ਚਾਰ
ਹਾਂਜੀ, ਇਹ ਤਿੰਨ ਵਰਤ ਗਏ ਨੇ ਤੇ ਇੱਕ ਰਹਿ ਗਿਆ।
ਦੋ,
ਹਾਂਜੀ, ਦੋ ਕੁ ਕੁਇੰਟਲ ਦੇ ਨੇੜੇ ਹੋ ਗਿਆ ਜੀ।
ਬਿਲਕੁਲ ਦੋ ਕੁਇੰਟਲ ਦੇ ਨੇੜੇ ਆ ਬਿਰਆਨੀ ਤਿਆਰ ਕੀਤੀ ਸੀ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਆ ਤੁਸੀਂ ਦੇਖੋ ਤੇ ਮੁਲਾਜ਼ਮ ਵੀਰ ਵੀ ਆ ਰਹੇ ਆ ਸਾਰੇ ਹੀ, ਨੁਕਸਾਨ ਜਿਹੜਾ ਮਰਜ਼ੀ ਆਵੇ ਵੀਰ ਤੇ ਸਭ ਨੂੰ ਖਵਾਇਆ ਪਿਆ ਜਾ ਰਿਹਾ। ਦੇਖੋ ਕਿੰਨੀ ਸੋਹਣੀ ਚੀਜ਼ ਆ, ਇਹਦੇ ਵਿੱਚ ਪਾ ਕੇ ਤਿਆਰ ਕੀਤੀ ਜਾ ਰਹੀ ਆ। ਤੇ ਤੁਸੀਂ ਦੇਖੋ ਹੁਣ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਚਟਨੀ ਪਾਈ ਜਾਊਗੀ। ਪਵਾ ਲਓ ਭਾਜੀ, ਚਟਨੀ ਪਵਾ ਲਓ।
ਏਦਾਂ ਖਾਣੀ ਵਧੀਆ ਲੱਗਦੀ ਹੈ, ਟੇਸਟੀ ਆ। ਆਹ ਤੁਸੀਂ ਦੇਖੋ, ਚਟਨੀ ਥੋੜੀ ਪਾ ਕੇ ਦੇਖੋ, ਟੇਸਟ ਦੇਖੋ। ਆ ਤੁਸੀਂ ਦੇਖੋ, ਪੂਰਾ ਟੇਸਟੀ ਆ, ਬਹੁਤ ਵਧੀਆ।
ਧੰਨਵਾਦ ਜੀ, ਵਾਹਿਗੁਰੂ।
ਤੇ ਲੰਗਰ ਜਿਹੜਾ ਹੈ ਸਾਰਿਆਂ ਵਾਸਤੇ ਹੁੰਦਾ। ਤੇ ਚਟਨੀ ਪਾ ਕੇ ਦੇਖ ਲਓ ਬਾਈ, ਅੰਕਲ ਜੀ ਦੇਖ ਲਓ, ਕੋਈ ਚੱਕਰ ਨਹੀਂ। ਤੇ ਫਿਰ ਦੱਸਣਗੇ ਸਾਰੇ ਆਪਣਾ ਟੇਸਟ ਕਿਦਾਂ ਵਧੀਆ ਲੱਗਦੀ ਹੈ ਕਿ ਨਹੀਂ, ਹਨਾ? ਤੇ ਇਹ ਨੌਜਵਾਨ ਅੰਕਲ ਰਹਿੰਦੇ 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 ਕੋਈ ਨਹੀਂ, ਅੰਕਲ ਮੁਲਾਜ਼ਮ ਨੇ।
ਬਹੁਤ ਵਧੀਆ ਟੇਸਟ ਹੈ ਜੀ।
ਖਾ ਕੇ ਦੇਖ ਲਿਓ ਭਾਜੀ।
ਬਹੁਤ ਵਧੀਆ ਬਾਈ ਟੇਸਟ ਹੈ।
ਬਹੁਤ ਵਧੀਆ।
ਹਾਂਜੀ ਹਾਂਜੀ।
ਆ ਭਾਜੀ, ਤੁਸੀਂ ਖਾ ਕੇ ਦੇਖ ਲਓ, ਚੈੱਕ ਕਰ ਲਓ ਫਿਰ, ਟੈਸਟ ਟੇਸਟ ਚੈੱਕ ਕਰਕੇ ਦੇਖੋ ਬਾਈ। ਆਈ
ਦੇਖਣ ਨੂੰ ਇਹ ਵਧੀਆ ਲੱਗ ਰਹੀ ਹੈ।
ਦੇਖਣ ਨੂੰ ਵਧੀਆ ਲੱਗ ਰਹੀ ਹੈ। ਚਲੋ, ਆਪਾਂ ਵੀ ਦੋ ਦੋ ਵਾਰੀ ਖਾਧੀ ਆ ਬਈ, ਬਹੁਤ ਵਧੀਆ ਲੱਗੀ ਮਿਕਸ ਵੈਜ ਬਿਰਆਨੀ। ਇਹ ਨੌਜਵਾਨ ਵੀਰ ਸਾਰੇ ਆ ਪਿੰਡ ਦੇ ਜਿਹੜੇ ਉਸ ਪਿੰਡ ਦੇ ਹੀ ਵੀਰਾਂ ਨੇ ਖੁਦ ਤਿਆਰ ਕੀਤੀ ਆ। ਬਹੁਤ ਵਧੀਆ ਇੱਕ ਮੈਸੇਜ ਆ ਨੌਜਵਾਨਾਂ ਲਈ ਕਿ ਲੰਗਰ ਆਪ ਤਿਆਰ ਕਰਕੇ ਲਾਏ ਆ, ਦੇਖੋ ਤੁਸੀਂ। ਤੇ ਸ- ਚਾਰ ਪਤੀਲੇ ਮਤਲਬ ਟੋਟਲ ਬਣਾਏ ਹੋਏ ਸੀ, ਜਿਨ੍ਹਾਂ 'ਚ ਤਿੰਨ ਲੱਗ ਚੁੱਕੇ ਆ। ਸ਼ਾਮ ਹੋ ਚੁੱਕੀ ਆ, ਦੁਪਹਿਰੇ ਆਏ ਸੀ। ਤੇ ਮੋਰਚੇ ਪ੍ਰਤੀ ਇਹਨਾਂ ਦਾ ਪਿਆਰ ਆ, ਹਿੰਮਤ ਆ, ਤੇ ਹਰ ਚੀਜ਼ ਝੋਲਾਂ ਦੇ ਵਿੱਚ ਪਾ ਕੇ ਲਿਆਏ ਆ। ਦੇਖੋ ਤੁਸੀਂ, ਇੱਕ ਵਾਰੀ ਫਿਰ ਦਿਖਾ ਦਾਂਗਾ ਤੁਹਾਨੂੰ, ਹਨਾ, ਕਲੋਜ਼ ਕਰਕੇ ਥੋੜਾ ਜਿਹਾ। ਬਿਰਿਆਨੀ ਤਿਆਰ ਕੀਤੀ ਵੀਰਾਂ ਨੇ, ਬਹੁਤ ਵਧੀਆ। ਤੇ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਇਸ ਨੌਜਵਾਨਾਂ ਦੇ ਹੌਸਲੇ ਨੂੰ ਸ਼ੇਅਰ ਕਰ ਦਿਓ। ਵੀਰ ਆਪਣੀ ਮਰਜ਼ੀ ਨਾਲ ਦੇਖੋ ਕੋਈ ਬੰਦਾ ਅੱਗੇ ਆਹ ਜੀਪ ਵੀ ਤੁਹਾਡੀ ਲਾਈ ਹੋਈ ਬਾਜੀ ਹੈ?
ਆਪਣੀ ਹੈ ਵੀਰੇ।
ਜੀਪ ਚ ਪਾ ਕੇ?
ਹਾਂਜੀ, ਆਹ ਜੀਪ 'ਚ ਟਰਾਲੀ ਲਾ ਕੇ ਨਾ ਫਿਰ ਲਿਆਏ ਸੀਗੇ।
ਠੀਕ ਆ। ਵੀਰਾਂ ਨੇ ਜੀਪ ਵੀ ਨਾਲ ਹੀ ਹਨਾ ਵੀ ਜੀਪ ਇਹ ਟਰਾਲੀ ਲਾ ਕੇ ਦੇਖੋ ਜਗਾੜ ਲਾਇਆ ਹੈ ਪੂਰਾ। ਇਹ ਵੀ ਚੀਜ਼ ਅਲੱਗ ਜੀ ਆ। ਤੁਸੀਂ ਪੂਰਾ ਤੇ ਜੀਪ ਦੇ ਅੱਗੇ ਲਾ ਕੇ ਟਰੈਕਟਰ ਤੇ ਕਹਿੰਦਾ ਲਾ- ਹੈ ਨਹੀਂ ਸੀ ਟਰੈਕਟਰ ਟਰਾਲੀ ਇੱਥੇ ਖੜੇ ਹੋ ਕਿਸਾਨਾਂ ਦੇ ਤੇ ਇਵੇਂ ਚਲਾਏ ਜਾਂਦੇ ਕਿਸਾਨੀ ਦੋਨੋਂ। ਤੁਸੀਂ ਦੇਖ ਲਓ, ਵੀਡੀਓ ਬਣਾ ਰਹੇ ਆਪਾਂ, ਬਹੁਤ ਵਧੀਆ ਮੈਸੇਜ ਆ। ਤੇ ਆਹ ਚੀਜ਼ ਆ ਤੁਹਾਡੇ ਸਾਹਮਣੇ ਆਪਾਂ ਵੀਡੀਓ ਵਿੱਚ ਦਿਖਾ ਰਹੇ ਆ। ਤੇ ਵੀਰਾਂ ਨੇ ਬਹੁਤ ਸੋਹਣਾ ਇੱਕ ਲੰਗਰ ਲਾਉਣ ਵਾਸਤੇ ਹਾਂ ਇਹ ਨਾਲ ਜੈਕ ਪਾ ਲਿਆ ਇਹਦੇ ਚ ਤੇ ਚਟਨੀਆਂ ਵੀ ਪਾਈਆਂ। ਹਾਂ, ਰੈੱਡ ਭਾਜੀ, ਆ ਜਿਹੜੀ ਰੈੱਡ ਜੀ ਚਟਨੀ ਕਿੱਦਾਂ ਤਿਆਰ ਕੀਤੀ ਹੋਈ ਆ? ਕੀ ਕੁਝ ਪਾਇਆ?
ਟਮਾਟਰ, ਟਮਾਟਰ ਵੀਰੇ, ਟਮਾਟਰ, ਪਿਆਜ਼, ਟਮਾਟਰ, ਪਿਆਜ਼ ਤੇ ਬਾਕੀ ਮਸਾਲੇ।
ਹਾਂਜੀ।
ਹਾਂਜੀ, ਤੇ ਮਿਰਚ ਮੁਰਚ ਸਾਰਾ ਦਹੀਂ ਦਹੀਂ ਪਾਈ ਹੈ ਵਿੱਚ।
ਦਹੀਂ ਵਗੈਰਾ ਪਾ ਕੇ ਨਾ mix
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਬਹੁਤ ਵਧੀਆ। ਆਪਾਂ ਤੁਹਾਨੂੰ ਇਹ ਚੀਜ਼ ਦਿਖਾਈ ਦਵਾ ਦੋਰੀ ਵਾਰੀ ਲੈਣਗੇ ਅੰਕਲ ਨੇ, ਕਹਿੰਦਾ ਵਧੀਆ ਲੱਗੀ ਹੈ ਨਾ ਅੰਕਲ, ਦੋਰੀ ਵਾਰੀ ਲੈ ਲਈ ਹੈ?
ਹਾਂਜੀ ਹਾਂਜੀ, ਦੋ ਵਾਰ ਲਈ ਹੈ।
ਚਲੋ ਵਧੀਆ, ਦੇਖੋ ਤੁਸੀਂ ਆ ਬਹੁਤ ਵਧੀਆ ਚੀਜ਼ ਆ, ਅਲੱਗ ਜਿਹੀ ਚੀਜ਼ ਬਣਾਈ ਆ ਤੇ ਕਹਿੰਦਾ ਦੋਰੀ ਵਾਰੀ ਲੈ ਲਈ ਆ। ਹਾਂ, ਹੁਣ ਬਾਪੂ ਵੀ ਆ ਗਏ ਤੇ ਹਨਾ, ਆ ਵੀ ਕਹਿੰਦੇ ਚੱਕ ਦੋ ਕੰਮ ਨੂੰ। ਚਲੋ ਛਕੋ ਬਾਬਾ ਜੀ, ਅਲੱਗ ਹੀ ਚੀਜ਼ ਬਣਾਈ, ਬਿਰਿਆਨੀ ਤਿਆਰ ਕੀਤੀ ਆ ਬਿਰਿਆਨੀ। ਹਾਂਜੀ ਹਾਂਜੀ, ਖੀਰ ਸ਼ੱਕ ਤੇ ਤੁਸੀਂ ਦੇਖੋ ਹੁਣ, ਬਿਲਕੁਲ ਬਹੁਤ ਵਧੀਆ ਮੈਸ। ਚਟਨੀ ਪਵਾ ਲਓ ਥੋੜੀ ਜਿਹੀ ਹੈ ਚਟਨੀ। ਬਾਕੀ ਇਹ ਵਧੀਆ ਵੀਡੀਓ ਸ਼ੇਅਰ ਕਰ ਦਿਓ ਔਰ ਮੈਸੇਜ ਵਧੀਆ ਹੈ। ਬਿਰਆਨੀ ਇੱਕ ਅਲੱਗ ਜਿਹੀ ਚੀਜ਼ ਹੈ।